ਤੈਨੂੰ ਖਵਾ ਦੇਣਾ ਮੈਂ ਗੁਲਗੁਲੇ ਮਿੱਠੇ, ਪੀ ਪੀ ਪਾਣੀ ਪਚਣ ਵਾਲਾ ਹੋ ਜਾਏਗਾ ਤੂੰ।
ਹਾਂ, ਇਹ ਵਿਚਾਰੀ ਹੁਣ ਸਵੇਰ ਦੀ ਭੁੱਖੀ ਖੜੀ ਆ ਤਾਂ।
500 ਦਾ ਲੋਟ ਕੱਢ, ਪੱਕੀ ਸਾਈ। ਹਾਂ, ਪੈਸਿਆਂ ਨੂੰ ਕੀ ਦਬ ਕੇ ਮਰੇਗਾ ਥੱਲੇ?
ਚੀਜ਼ ਵੀ ਲੈ ਕੇ ਜਾਏਗਾ, ਕੋਈ ਨਿੰਦੂਗਾ ਤਾਂ ਨਾ।
ਤੇਰੇ ਘਰੇ ਮੇਮਾਂ ਪਾਉਣ ਆਉਣਗੀਆਂ ਦਰਸ਼ਨ, ਜਾਂ ਚਾਂਦੀ ਦੀ ਟੂਮ ਧਰ ਕੇ ਮੱਥਾ ਟੇਕੇਗਾ।
ਨਿਬੇੜ ਦੇ ਲਾਸਟ, ਤੂੰ ਨਿਬੇੜ ਦੇ।
25 ਤਾਂ ਮੰਗੀ ਜਾਂਦੇ।
26 ਮੰਗਿਆ ਜੀ, 26।
ਦੇਣ ਵਾਲੀ ਗੱਲ ਕਰ।
26 ਤਾਂ ਉਹੀ ਮਾੜੀ ਹੁੰਦੀ ਹੈ, ਕਾਹਨੂੰ ਕਿਸੇ ਨੂੰ ਲਾ ਦੇ।
ਕੋਈ ਗੱਲ ਨਹੀਂ।
ਦੇਣੀ ਕਿੰਨੇ ਦੀ ਐ? ਸਹੀ ਦੱਸ।
ਜੇ ਪੱਕਾ ਮੁੱਲ ਲਾਉਂਦੇ ਦੇ ਦਾਂਗੇ।
ਬਾਬਾ ਪੱਕਾ ਲਾ।
ਪੱਕੇ ਲਾ।
ਨਹੀਂ, ਨਹੀਂ ਬਾਈ।
ਉਹ ਕਹਿੰਦਾ ਮੈਂ ਦੰਦਾ ਨਹੀਂ ਲੈ ਤਾਂ ਮੇਰਾ ਵਕਤ ਖਾਰਜ ਕਰਤਾ ਤੈਂ। ਇੰਨੇ ਚਿਰ ਤਾਂ ਮੈਂ ਚਾਰ ਸੌਦੇ ਕਰਾ ਕੇ ਆਇਆ ਉੱਥੇ, ਮਿੰਟ ਮਾਰੀ ਪੰਜ ਬੱਕਰੀਆਂ ਲੈਣ ਨੂੰ।
ਮਿੰਟ ਹੀ ਲਾਓ, ਗੱਲ ਤਾਂ ਆਹੀ ਹੈ ਨਾ ਯਾਰ।
2.5 ਮਿੰਟ ਦਾ ਸੌਦਾ ਹੁੰਦਾ, 2.5 ਮਿੰਟ ਦੀ ਕੁਸ਼ਤੀ ਹੁੰਦੀ ਹੈ। ਜਾਂ ਮੋਢੇ ਤੇਰੇ ਲਾਗੇ ਜਾਂ ਮੇਰੇ ਲਾਗੇ।
ਇਹਦੇ ਨਾਲ ਦੀ ਬੱਕਰੀ ਦੋ ਬੱਚੇ ਸੀਗੇ, 18,000 ਦੀ ਛੱਡਿਆ ਉਸ ਬਸ ਅੱਗੇ ਉਹ ਤੇ ਬਸ ਮੈਂ
ਓਏ ਹੁਣੇ ਮਾੜੇ ਮਾੜੇ ਚੂਹੇ ਥੱਲੇ
ਬੱਚਾ ਵੀ ਦੇਖਣਾ।
ਨਾ, ਨਹੀਂ, ਤੂੰ ਨਹੀਂ, ਐਡੀ ਚੌੜੀ ਬੱਕਰੀ ਆ ਉਹ।
ਕੀ ਕਹੀ ਜਾਂਦੇ ਹੋ?
ਹਾਂ, ਐਡੀ ਚੌੜੀ ਬੱਕਰੀ ਆ ਬਾਈ ਉਹ। ਹਾਂ।
ਆਪਾਂ ਤਾਂ ਮੁੱਲ ਜਾਇਜ਼ ਹੀ ਕਿਹਾ, ਨਜਾਇਜ਼ ਕਿਹਾ ਹੀ ਨਹੀਂ।
ਬਾਬਾ, 18 ਦੀ ਮੈਂ 20 ਵੀ ਲਾਤਾ ਤਾਂ ਨਹੀਂ ਦਿੱਤੀ, ਹੁਣ ਮੈਂ ਕਿੱਧਰ ਜਾਵਾਂ?
ਉਹ ਤਾਂ ਤੂੰ ਜਿੱਧਰ ਮਰਜ਼ੀ ਜਾ, ਮੈਂ ਤਾਂ ਜਿੰਨਾ ਦਮ ਸੀ ਮੈਂ ਤਾਂ ਲਾਤਾ।
ਜੇ ਪੈਸੇ ਹੀ ਨਹੀਂ ਤੇਰੇ ਵਿੱਚ ਤਾਂ ਚੁੱਪ ਕਰ।
ਹਾਂ, ਉਹ ਗੱਲ ਜੁਦਾ।
ਆ ਦੇਖੀ, ਇਹ ਐਡੀ ਚੌੜੀ ਬੱਕਰੀ ਸੀ ਉੱਤੇ ਉਹਦੇ
ਜੇ ਪਿਆ ਕੇ
ਓਏ, ਇਹ ਤਾਂ ਹੁਣ ਵਿਚਾਰੀ ਸਵੇਰ ਦੀ ਖੜੀ ਆ ਮੰਡੀ 'ਚ ਭੁੱਖੀ।
ਓਏ ਗੱਲ ਸੁਣ।
ਅੱਡੀ ਦਾ ਮਾਰਾ।
ਤੈਨੂੰ ਖਵਾ ਦੇਣਾ ਮੈਂ ਗੁਲਗੁਲੇ ਮਿੱਠੇ, ਪੀ ਪੀ ਪਾਣੀ ਪਚਣ ਵਾਲਾ ਹੋ ਜਾਏਗਾ ਤੂੰ।
ਹਾਂ, ਇਹ ਵਿਚਾਰੀ ਹੁਣ ਸਵੇਰ ਦੀ ਭੁੱਖੀ ਖੜੀ ਆ ਤਾਂ।
ਚੇਤਦਾ
ਰਲ ਮਿਲ ਕੇ ਕਰ ਲੋ, ਰਲ ਮਿਲ ਕੇ।
ਰਲ ਮਿਲ ਕੇ ਬਾਹਲਾ ਪਿੱਛੇ ਫਿਰਦਾ ਨਾ ਤਾਇਆ ਦਾ।
ਕੱਢ ਦੇ ਤੂੰ ਵੀ ਕਸਰ।
ਸਾਈ ਨਹੀਂ ਕੱਢਦਾ ਜਦੋਂ ਮੈਂ ਜ਼ਬਤ ਕਰਦਾ।
ਸਾਈ ਕੱਢ, ਸਾਈ ਲੈਣੀ ਹੈ, ਸਾਈ ਕੱਢ।
ਪਤਾ ਨਹੀਂ ਕਿੱਡੇ ਕੁ ਚੀਪੜ ਬੰਦੇ ਨੇ।
ਸਾਈ ਤੋਂ ਬਗੈਰ ਗੱਲ ਨਹੀਂ ਬਣਦੀ।
500 ਦਾ ਲੋਟ ਕੱਢ, ਪੱਕੀ ਸਾਈ।
ਪੱਕੀ ਸਾਈ ਫੜਾ।
ਹਾਂ, ਪੈਸਿਆਂ ਨੂੰ ਕੀ ਦਬ ਕੇ ਮਰੇਗਾ ਥੱਲੇ?
ਹਾਂ, ਚੀਜ਼ ਵੀ ਲੈ ਕੇ ਜਾਏਗਾ, ਕੋਈ ਨਿੰਦੂਗਾ ਤਾਂ ਨਾ।
ਹਾਂ।
ਠੀਕ ਹੈ।
ਹੁਣ ਕੀ ਕਰਾਂ?
ਹੈਂ? 19 ਲਾਤਾ ਬਸ, 19 ਤੋਂ ਬਸ ਮੈਂ ਤਾਂ ਹੁਣ ਭੱਜ।
ਬਸ।
ਬੁੜੇ ਨੇ ਲਾਤਾ 19। ਭੱਜ ਲੈ, ਭੱਜ ਜਾ, ਭੱਜ, ਭੱਜ, 500 ਲੈ ਗਿਆ ਚੱਲ ਵੀ।
ਓ ਮੇਰੇ ਹੁਰ। ਨਹੀਂ, ਸਹੀ ਹੈ ਜਿਹੜਾ ਹੁਣ ਮੈਂ ਤੈਨੂੰ ਪੂਰਾ ਯਤਨ ਲਾਤਾ, ਮਾਲ ਮੁੱਲ ਤੋਂ ਵੱਧ ਲਾਤਾ ਮੈਂ ਤੈਨੂੰ 2000 ਰੁਪਇਆ ਤੈਨੂੰ। ਤੇ ਧਰਮੋ ਧਰਮੀ ਗੱਲ, ਮੈਂ ਵੀ ਬੱਕਰੀਆਂ 'ਚ ਰਹਿੰਦਾ ਯਾਰ।
ਬਾਈ, ਇਹਨੇ 9 ਦਾ ਤਾਂ ਲਾਤਾ ਮੇਮਨਾ।
ਅੱਛਾ ਜੀ।
10 ਦੀ ਲਾਤੀ ਬੱਕਰੀ।
ਠੀਕ ਹੈ ਜੀ।
500 ਮੈਨੂੰ ਦਊ, 500 ਤੂੰ ਦੇਵੇਂਗਾ, ਤੇਰੇ ਪੱਲੇ ਤਾਂ 18.5 ਹੀ ਬਚ ਗਿਆ। ਗਰੀਬ ਮਾਰਿਆ ਗਿਆ ਵਿਚਾਰਾ। ਮੇਰੀ ਗੱਲ ਸੁਣ ਲੈ, ਸਿਰ ਨਾ ਮਾਰ। ਜਿੱਥੇ ਨਿਸ਼ਾਨਾ ਤੀਰ ਦਾ ਮੈਂ ਬੰਨ੍ਹਤਾ ਨਾ, ਬੱਕਰੀ ਮਿਲੂਗੀ ਉੱਥੇ।
ਹਾਂ, ਉੱਥੇ ਜਾ।
ਜੇ 25 ਮੰਗੇ, ਕੱਚੀ ਮੰਗੇ, ਗੱਲ ਸੁਣ ਲੈ ਮੇਰੀ, ਚੀਜ਼ ਆ ਚੰਗੀ। ਮੇਮਨਾ ਪਲਿਆ ਪਿਆ, ਅੱਜੇ ਵਿਕ ਜੂ ਤੇਰਾ।
ਉਹ ਯਾਰ ਵੇਚਣ ਤਾਂ ਬਈ ਇਹ ਤਾਂ ਪਲਦੇ।
ਇਹ ਗਾਡਰ ਵਰਗਾ ਬੋਕ।
ਉਹ ਚੀਜ਼ ਵੀ ਦੇਖਦਾ ਆ।
ਕੋਈ ਗੱਲ
ਮੈਂ ਜੋ ਮੇਮਣਾ ਤਾਂ ਦੇਖ, ਮੈਂ ਜੋ ਖੰਦੂਰ ਵਰਗਾ ਜਮਾ। ਨੱਕ ਕੰਨਾਂ ਕੁੰਨਾਂ ਦੇ।
ਓਏ ਨਸਲ ਤਾਂ ਦੇਖ ਬਾਪੂ।
ਹਾਂ, ਨਸਲ ਦੇਖ।
ਨਵਾਂ ਬੰਦਾ ਹੈ ਤੂੰ।
ਨਸਲ ਦੇਖ, ਬੱਚਾ ਦੇਖ।
ਡਾਕਟਰ ਨੂੰ ਬੁਲਾ ਕੇ ਦੇਖ, ਚੈੱਕ ਕਰਾ।
ਨਸਲ ਦੇਖ, ਪੈਸਾ ਨਾ ਦੇਖ।
ਤੇਰੇ ਘਰੇ ਮੇਮਾਂ ਪਾਉਣ ਆਉਣਗੀਆਂ ਦਰਸ਼ਨ, ਜਾਂ ਚੰਦ ਦੀ ਟੂਮ ਧਰ ਕੇ ਮੱਥਾ ਟੇਕੇਗਾ।
ਦੇਖੇਗਾ।
ਕਿੱਥੇ ਆ ਜਾਣਗੇ ਬਈ?
ਇਹ ਬੁੜਾ ਬੱਕਰੀ ਲਿਆਇਆ ਲਵੇਰੀ ਕਰਕੇ ਆਇਆ ਪੈਸਿਆਂ ਦੀ ਢੇਰੀ।
ਹਾਂ।
ਬਸ ਹੁਣ ਤੂੰ ਦੇਖ ਲੈ, ਹੁਣ ਮੈਂ ਤੈਨੂੰ ਜਾਇਜ਼ ਕਰਤਾ ਬਈ ਜਮੇ ਬਸ।
ਚਲੋ ਚਲੋ ਭਾਈ, ਚੱਲ ਦੱਬ ਦੇ ਹੁਣ ਕੰਮ ਨੂੰ, ਬੋਲ ਦੇ।
ਹੁਣ 19 ਦੀ ਦਿੰਨਾ?
ਨਾ ਜੀ।
ਕਿੰਨੇ ਦੀ ਦੇਣੀ ਹੈ?
24 ਦੀ ਦੇ ਦਾਂਗੇ ਜੀ।
ਨਹੀਂ
ਇੱਕੋ।
ਬਸ ਠੀਕ ਹੈ ਜੀ,
ਸ਼ਾਬਾਸ਼, ਬਣ ਗਿਆ ਕੰਮ।
ਘਟ ਗਿਆ।
ਲੈ।
ਹਟ ਜਾ ਮੁੰਡਾ, ਬੁੜੇ ਦੇ ਗੱਲਾਂ ਲੱਗੋ।
ਹਾਂ।
ਆਪਾਂ ਨਵੇਂ ਮੁੰਡੇ ਆਪਦੀ ਸਲਾਹ ਕਰਿਆ ਕਰੋ। ਬੁੜੇ ਤਾਂ ਇਹ ਨਾ ਤਾਂ ਮਰਨ ਨਾ ਮਰਨ ਦੇਣ।
ਹੂੰ।
ਹਾਂ, ਲੈ ਕੇ ਦੇ ਦਿਆਂ।
ਸਹੀ ਮੈਂ ਤੈਨੂੰ ਦੱਸਤਾ ਰੇਟ ਜਿਹੜਾ ਮਾਲ ਮੁੱਲ ਸੀ ਫੁੱਲ ਲਾ।
ਤੇਰਾ ਬਾਬਾ ਖੋਲ ਅਗਲੇ ਤੋਂ ਮਾਰ ਕੇ ਚਾਥਾ ਪੜੇ।
ਐਵੇਂ ਕੰਮ ਖੋ ਕੇ ਮੈਂ
ਖੋਣ ਵਾਲੇ ਕੰਮ ਹੋ ਗਿਆ ਵਿਚਾਰੇ ਨਾਲ।
ਰਲ ਮਿਲ ਕੇ ਕਰੋ ਦੋਨੇ ਬਾਈ, ਰਲ ਮਿਲ।
ਉਹ ਤਾਂ ਬਹੁਤ ਘਟ ਗਿਆ, ਬਹੁਤ ਘਟ ਗਿਆ ਤਾਂ।
ਹੈ
ਐਦੂ ਘੱਟ ਗੁੰਜਾਇਸ਼ ਹੈ ਨਹੀਂ ਆਪਣੀ ਬਈ।
19 ਲਾਦਾ ਮੈਂ ਤਾਂ ਤੈਨੂੰ ਬਸ।
ਹੂੰ।
ਜੇ ਤਾਂ ਕੱਲੇ ਪੈਸੇ ਮੁੱਕ ਗਏ ਤਾਂ ਦੱਸ ਦੇ, ਜੇ ਹੈਗੇ ਤਾਂ ਦੱਸ ਦੇ।
ਹਾਂ
ਪੈਸੇ ਕੋਈ ਚੱਕਰ ਨਹੀਂ, ਪੈਸੇ ਤਾਂ ਕੋਈ ਚੱਕਰ ਨਹੀਂ।
ਚੱਕਰ ਤਾਂ ਨਹੀਂ, ਫਿਰ ਚੱਕਰ ਘੁਮਾ ਦਿਆਂ।
ਮੈਂ ਤਾਂ ਮਾਲ ਮੁੱਲ ਲਾਵਾਂਗੇ, ਮਾਲ ਮੁੱਲ
ਲੈ ਰਾਜੂ ਲਾ ਦੇ, ਲਾ ਦੇ ਯਾਰ, ਰਾਜੂ ਲਾ ਦੇ। ਹੁਣ ਕੀ ਕੁੱਟੇਗਾ ਇਹਨੂੰ?
ਬਾਈ, ਮਾਲ ਮੁੱਲ ਤੇ ਜਿਹੜਾ ਚੀਜ਼ ਦਾ ਮਾਲ ਤਾਂ ਦੇਖ
ਉਹਨਾਂ ਕਰ ਹੱਥ, ਇਹ ਨਹੀਂ ਲਊ, ਮੈਂ ਲਊ ਬੱਕਰੀ ਅੱਜ।
ਲੈ ਲੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਤੂੰ।
ਅਗਲੇ ਹਫਤੇ ਪੈਸੇ ਲੈ ਲਈਆਂ ਚਾਹੇ ਨਹੀਂ। ਅੱਜ ਮੈਂ ਇੱਕ ਬੱਕਰੀ ਲੈ ਕੇ ਉਹ ਬੱਬੂ ਦੇ ਬੰਨਤੀ ਘਰੇ ਲਿਜਾਣ ਵਾਸਤੇ, ਵਧੀਆ ਬੱਕਰੀ।
ਹੂੰ।
ਕਰਦੇ ਬਾਬਾ।
ਕਰਦੇ ਕਰਦੇ, ਸਹੀ ਕਰਦੇ ਹੁਣ
ਸਹੀ ਕਰੀ ਜਾਂਦਾ ਸਹੀ ਲੱਗਣਾ ਤਾਂ ਮੈਂ ਭੱਜ
ਲਾ ਦੇ ਓ ਜੀ ਯਾਰ, ਪੂਰੀ 20 ਦੀ ਦਿੰਨਾ,
ਵਾਰੀ।
ਨਾ ਜੀ,
ਪੂਰੀ 20 ਦੀ ਅੱਗ ਜਵਾਕ ਕਹਿੰਦੀ
ਉਹ ਛੱਡ ਦੇ ਹੁਣ, ਠੀਕ ਹੈ,
ਨਹੀਂ ਨਹੀਂ,
ਦੇਖ
ਦੇਖ ਲਾ।
ਇਹ ਤਾਂ ਜਵਾਬ ਨਹੀਂ
ਦੇਖ ਲੈ, ਮੈਂ ਵੀ ਜਵਾਕ ਹੀ ਹਾਂ ਜੀ, ਮੈਂ ਵੀ
ਹੈ।
ਮੈਂ ਦੇਖ ਲੈ ਵਿਚਾਰਾ
ਤੁਹਾਡਾ ਜਵਾਕ ਹੀ ਹਾਂ।
ਓਏ ਜਵਾਕ ਹੈ
ਨਹੀਂ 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 ਜੀ, ਨਹੀਂ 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 ਜੀ,
ਹੁਣ ਠੀਕ ਹੈ।
ਇਹ ਹੋ ਗਿਆ ਬਾਜੀ,
ਇੰਨੇ ਦੀ ਨਹੀਂ ਹੈਗੀ,
ਹੈ
ਬਸ ਸਹੀ ਹੈ
ਹੋ ਗਿਆ।
ਨਹੀਂ ਪੈਂਦੀ।
ਹੁਣ।
ਹੋ ਗਏ ਹੁਣ ਟਿਕਾਣੇ ਤੇ।
ਕੀ ਕਰੇ ਕੀ ਹੈ?
ਨਾ ਹੋ ਗਈ ਕਾ ਕਾਸ਼ ਬਾਗ ਜਾਸੀ।
ਉਹ ਯਾਰ ਜਾਣ ਦੇ ਯਾਰ,
ਨਾ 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 ਨਾ
ਬਾ ਹੁਣ ਇੰਨਾ ਥੋੜਾ
ਲੈ ਚੱਕ ਫਿਰ।
ਨਾ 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 ਲੈ।
ਏ ਲੈ ਉਰਾਂ ਕਰ ਦੇਣੀ ਆ ਦੇਈ, ਨਹੀਂ ਦੇਣੀ ਨਾ ਦੇਈ, ਤੇਰੀ ਐ ਮਰਜ਼ੀ। ਉਹ ਰੌਲਾ ਨਾ ਪਾਇਆ ਕਰੋ, ਵੀਡੀਓ ਤਾਂ ਸਾਡਾ ਤਾਂ ਗੱਲ ਸੁਣਨ ਦੋ ਗਾਹਾਂ। ਤੇਰੇ ਵਰਗੇ ਬੈਠੇ ਦੇਖਦੇ ਨੇ ਕੁਰਸੀਆਂ ਤੇ। ਉਹ ਟੇਢਿਆ ਐਂ ਹੋਗਾ, ਟੇਢਾ ਟੇਢਾ।
ਮੈਂ ਦੇਖਦਾ ਵੇਖਦਾ ਸੀ ਬਈ ਆਉਂਦਾ ਕਿ ਨਹੀਂ।
ਦੇਖ ਲੈ, ਦੇਖ ਲੈ, ਦੇਖ ਲੈ ਕੋਈ
ਬਾਬਾ ਕਰਦਾ ਮਾੜਾ ਮੋਟਾ ਜਿਹਾ।
ਮਾੜਾ ਜਿਹਾ ਕਰ,
ਮਾੜਾ ਜਿਹਾ, ਮਾੜਾ ਜਿਹਾ ਕਰਦੀ ਮਾੜਾ ਨਾ, ਪੀੜ
ਮਾੜਾ ਜਿਹਾ
ਮਾੜਾ ਹੁਣ ਇੰਨਾ ਮਾਲ ਮੁੱਲ ਤੇਰੇ ਕਹਿਣ ਤੇ ਨਹੀਂ, ਮੈਂ ਤਾਂ ਇਹਨਾਂ 18 ਦੀ ਲੈਂਦਾ ਸੀਗਾ, 18 ਮੇਰਾ
ਲੱਗੂ, ਪੀੜ ਲੱਗੂਗੀ ਐ, ਪੀੜ ਲੱਗੂਗੀ ਐ।
ਪੈਸੇ ਤਾਂ ਬਹੁਤ ਲੱਗ ਗਏ।
ਮੁੱਲ।
ਏ ਜਵਾਕ ਕਦੀ ਦੇਖ, ਮੰਤਰ ਤੇ ਵੀ ਮਾਰਨਾ ਹੈ, ਕੀਲਿਆ ਜਾਵੇ ਜੇ। ਪਤੰਦਰ ਕੀਲ 'ਚ ਨਹੀਂ ਆਇਆ, ਪਤਾ ਨਹੀਂ ਕਹੇ ਜੇ ਸਪੇਲੇ ਦਾ ਚੇਲਾ ਹੈ। ਬੇਇੱਜ਼ਤੀ ਹੋਈ 21,000 ਦੀ ਫੜਾ।
ਨਹੀਂ ਨਹੀਂ ਨਹੀਂ।
ਏ ਓ ਚੱਕ ਕੇ ਕੰਜ ਦਾ ਬੋਲਿਆ।
ਉਹ ਚੱਕ ਦੀ ਚੱਕ ਦੀ ਚੱਕ ਦੀ।
ਇਹਦਾ ਚੋਰ ਜਰ ਸਬਰ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ ਓਏ, ਇੱਧਰ ਮੂੰਹ ਕਰ, ਇੱਥੇ ਕਰ ਮੂੰਹ, ਮੂੰਹ ਬਰਸਾ
ਆਰੇ ਮੂੰਹ ਕਰ ਸੱਟ ਲਿਆ ਆਲਾ।
ਹਾਂ
ਚੋਰੀ 'ਚ ਖੁਸ਼ ਹੋ ਗਏ, ਤੈਨੂੰ ਰੱਬ ਵਾਧਾ ਕਰੇ।
ਲਓ ਜੀ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੱਲ ਬਾਈ ਚੱਲ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਖੁਸ਼ ਹੈ, ਖੁਸ਼ ਹੈ।
ਖੁਸ਼ ਖੁਸ਼ ਖੁਸ਼।
ਡੰਡ ਬੈਠ ਕੇ ਲਾ ਦੇ ਇੱਕ।
ਆਏ ਆਏ ਆਏ।
ਇਹਦਾ ਜਿਹੜਾ ਫਟੇ ਹਾਂ
ਓਏ ਤੂੰ ਨਿਸ਼ਾਨ ਲਾ ਦੇ ਰਾਜੂ ਦੇ, ਤੂੰ ਲਾ ਦੇ ਰਾਜੂ, ਤੂੰ ਲਾ ਦੇ ਇੱਕ,
ਮੈਂ ਤਾਂ ਲਾ ਦੂੰ ਬੁੜਾ ਬੰਦਾ,
ਜਮਾ ਬਾਗੋ ਬਾਗ।
ਮੈਂ ਤਾਂ ਲਾ ਦੂੰ, ਮੈਂ ਤਾਂ ਮਾਰ ਦੂੰ ਅੱਠੋ ਅੱਠ ਨਾ ਉਹਦੇ ਪੋਤੇ ਜਿਹੜੇ ਹੋ ਰਹੇ ਨੇ।
ਹਾਂ, ਮਾਲ ਖਾਂਦਾ ਮਾਲ ਜਮਾ।
ਨਾ ਜਮੀ ਵੀ ਨਹੀਂ ਖਾਂਦਾ
ਹੂੰ।
ਹੈ। ਖੜਦਾ ਹਜੇ, ਲੈ ਪੈਸੇ ਦਈਏ,
ਗਾਹਕ ਆਉਣ ਦੇ, ਗਾਹਕ ਆਉਣ ਦੇ।
ਚੱਲ ਪੈਸੇ
ਖੜਦਾ ਪੈਸੇ ਤਾਂ ਦੇ ਦਈਏ ਮੁੰਡੇ ਨੂੰ। ਆ ਦੇ ਸਾਈ ਵਾਲਾ
ਦੱਸ ਦੇ।
ਰਾਜੂ ਬੱਕਰੀ ਦਿਖਾ ਦੇ।
ਆ ਸਾਈ ਵਾਲਾ ਇਹਦਾ ਹੋ ਗਿਆ।
ਬੱਕਰੀ ਦਿਖਾ ਦੇ ਮੁੰਡੇ ਚੌੜੇ ਹੋ ਕੇ। ਸਾਈ ਵਾਲਾ ਤਾਂ ਆਪਣਾ ਹੈ।
ਹਾਂ
ਫੜਾ ਫੜਾ
ਕਿੰਨੇ ਦੰਦ ਆ ਰਾਜੂ?
ਹੈ?
ਕਿੰਨੇ ਦੰਦ?
ਦੰਦ ਨਵੀਂ ਐ।
ਨਵੀਂ ਹੈ ਬਈ।
ਲੈ ਦੰਦ ਦਿਖਾ ਦਾ ਨਾ। ਲੈ ਜਮੀ ਮੋਤੀਆਂ ਵਰਗੇ ਦੰਦ ਨੇ।
19.5 ਦੇ ਦੇਣਾ।
ਬੰਦ ਨਹੀਂ।
ਗੱਬਣ ਦਾ ਪਤਾ ਨਹੀਂ ਇਹਨੂੰ ਹੈਗੀ ਕਿ ਨਾ ਦੁਬਾਰੇ, ਪਰ ਸੂਈ ਹੋਈ ਐ।
ਸਾਡੇ ਕੀ ਆ?
ਹੈ?
ਕਿੰਨੇ ਮਹੀਨੇ ਦੀ ਸੂਈ ਹੋਈ ਆ?
ਕਿੰਨਾ ਕਿੰਨਾ ਕਰਾ?
ਤੇ ਕਿੰਨਾ?
ਬੱਚਾ ਕਿੰਨੇ ਮਹੀਨੇ ਦਾ ਗਾ?
500 ਤਾਂ ਇਹਦਾ ਹੋ ਗਿਆ।
ਹਾਂ।
ਠੀਕ ਹੈ, ਤੇ 20,000 ਭਾਈ ਨੂੰ ਦੇਣਾ, ਤੇ
ਲੈ ਮੁੰਡਿਆ ਹੱਥ ਕਰ।
ਲੈ ਫੜੀ।
20,000 ਤੇ 500 ਦੇਣਾ। 500 ਇਹਦਾ ਤਾਂ 500, ਹਾਂ, 500 ਇਹਦਾ ਬਾਈ ਦਾ ਦੇਣਾ, 20,000 ਇਹਨੂੰ।
3 4 5 6 7 8 9 10
ਬਈ ਆਹ ਬੱਕਰੀਆਂ ਹੋਈਆਂ ਨੇ 21,000 ਦੀਆਂ ਵੀ ਵੇਖ ਸਕਦੇ ਹੋ। ਤੇ ਰਾਜੂ ਨੇ ਕਰਾਇਆ ਸੌਦਾ।
ਬੱਕਰਾ ਹੀ ਵਾਲਾ ਲੰਮਾ, ਸੋਹਣਾ ਹੀ ਵਾਲਾ ਬਣੂ ਬੱਕਰਾ। ਇਹ ਰੱਜ ਕੇ ਸੇਵਾ ਜੀ ਬੱਕਰਾ ਜਾਊ।
ਪਾਟੇ ਲੈਂਦੇ ਲੱਗ ਜੂ ਇਹਦਾ ਵਿੱਚ। ਓਏ ਆਹ ਰੱਖ ਲੈ, ਮੈਨੂੰ ਦੇ ਦੀ ਪਾਟਿਆ ਹੋਇਆ, ਡਰਦਾ ਕਿਉਂ ਐ? ਜਾ ਬਾਬਾ ਮੰਗ ਨਹੀਂ ਦਿੰਦਾ।
ਕਿੰਨੇ ਮਹੀਨੇ ਦਾ ਬੱਚਾ ਬਾਈ? 2-2.5 ਮਹੀਨੇ ਦਾ ਬੱਚਾ।
2-2.5 ਮਹੀਨੇ ਦਾ ਬੱਚਾ।
ਲੈ ਬਾਈ ਜੀ, ਕੰਨਾਂ ਕੁੰਨਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਕੁਆਲਿਟੀ
ਕਿੰਨੇ ਨੇ ਇਹ?
ਦੇਖਦੇ ਹੋ ਕੰਨ,
ਸੁੰਗੇ ਸੁੰਗੇ ਵਧੀਆ ਹੈਗੇ ਬਾਈ।
ਪੂਰੀ ਚੰਗੀ ਬੱਕਰੀ ਆ। 21,000 ਦਾ ਹੋ ਗਿਆ ਸੌਦਾ।
21,000 ਰੁਪਏ ਦਾ ਸੌਦਾ ਹੋ ਗਿਆ, 28,000 ਰੁਪਏ ਬਾਈਆਂ ਨੂੰ ਮੰਗਿਆ। ਕਿਵੇਂ ਲੱਗਿਆ ਬਾਈ ਜੀ ਸੌਦਾ? ਕਮੈਂਟ ਕਰਕੇ ਜ਼ਰੂਰ ਦੱਸਿਓ।
14,000 ਹੋ ਗਿਆ। ਆ।